ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਜ਼ਿਕਰ ਕਰਾਂਗੇ ਕਿ ETT 2364 ਤੇ ETT 5994 ਭਰਤੀਆਂ ਲੀਹੋਂ ਲਾਹੁਣ ਲਈ ਜ਼ਿੰਮੇਵਾਰ ਕੌਣ ਹੈ ਤੇ ਭਰਤੀਆਂ ਪੂਰੀਆਂ ਕਰਾਉਣ ਲਈ ਸਾਂਝਾ ਮੋਰਚੇ ਵੱਲੋਂ ਕੀ Action ਕੀਤਾ ਜਾ ਰਿਹਾ ਹੈ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ETT 2364 ਤੇ ETT 5994 ਦੋਵੇਂ ਹੀ ਭਰਤੀਆਂ ਪੂਰੀਆਂ ਹੋਣ ਦੇ ਪ੍ਰੋਸੈਸ ਦੇ ਐਨ ਕਿਨਾਰੇ ਤੇ ਪਹੁੰਚ ਕੇ ਇੱਕ ਵਾਰ ਫੇਰ ਘੁੰਮਣ ਘੇਰ ਵਿੱਚ ਫਸ ਗਈਆਂ ਜਾਪਦੀਆਂ ਹਨ। ਇਸ ਦਾ ਕਾਰਨ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ EWS category ਨੂੰ ਵਰਟੀਕਲ ਰਿਜ਼ਰਵੇਸ਼ਨ ਦੇਣ ਦੇ ਫੈਸਲੇ ਤੋਂ ਬਾਅਦ ਭਰਤੀ ਡਾਇਰੈਕਟੋਰੇਟ ਨੇ ਇਸ ਫੈਸਲੇ ਨੂੰ ਆਧਾਰ ਬਣਾ ਕੇ ਬਹੁਤ ਸਾਰੇ ਉਮੀਦਵਾਰਾਂ ਨੂੰ ਵਿਦਹੈਲਡ ਲਿਸਟ ਵਿੱਚ ਪਾ ਦਿੱਤਾ ਸੀ ਤੇ ਉਹਨਾਂ ਲਈ ਸਟੇਸ਼ਨ ਚੁਆਇਸ ਦਾ ਪੋਰਟਲ ਦੋਹਾਂ ਹੀ ਭਰਤੀਆਂ ਦੇ ਉਮੀਦਵਾਰਾਂ ਲਈ ਨਹੀਂ ਸੀ ਖੋਲ੍ਹਿਆ ਗਿਆ। ਸਿੱਟੇ ਵਜੋਂ ਇਹਨਾਂ ਉਮੀਦਵਾਰਾਂ ਵਿੱਚੋਂ ਕੁਝ ਨੇ ਡਾਇਰੈਕਟੋਰੇਟ ਦੇ ਇਸ ਕਦਮ ਵਿਰੁੱਧ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਇੱਕ COCP case ਲਗਾ ਦਿੱਤਾ, ਜਿਸ ਦੇ ਸਿੱਟੇ ਵਜੋਂ ਡਾਇਰੈਕਟੋਰੇਟ ਨੂੰ ਇੱਕ ਬਹਾਨਾ ਮਿਲ ਗਿਆ ਅਤੇ ਦੋਹਾਂ ਹੀ ਭਰਤੀਆਂ ਦੇ ਉਮੀਦਵਾਰਾਂ ਨੂੰ ਸਟੇਸ਼ਨ ਅਲਾਟਮੈਂਟ ਨਹੀਂ ਕੀਤੇ ਗਏ। ਇਸ ਤੋਂ ਵੱਡੀ ਮੁਸ਼ਕਲ ਇਹ ਪੈਦਾ ਹੋ ਗਈ ਕਿ ਇਸ ਕੇਸ ਦੀ ਅਗਲੀ ਸੁਣਵਾਈ ਦੀ ਮਿਤੀ ਲਗਭਗ 2 ਮਹੀਨੇ ਬਾਅਦ 17 ਜਨਵਰੀ 2025 ਪਾ ਦਿੱਤੀ ਗਈ ਹੈ। EWS candidate ਵੱਲੋਂ ਵਿਦਹੈਲਡ ਕੀਤੇ ਗਏ ਉਮੀਦਵਾਰਾਂ ਸੰਬੰਧੀ ਪਿਛਲੀ ਸੁਣਵਾਈ 18 ਨਵੰਬਰ ਨੂੰ ਹੋਈ ਸੀ ਤੇ ਉਸ ਦੀ ਆਊਟਕਮ ਵਿੱਚ ਅਗਲੀ ਸੁਣਵਾਈ ਦੀ ਮਿਤੀ 17 ਜਨਵਰੀ 2025 ਪਾ ਦਿੱਤੀ ਗਈ ਹੈ, ਪਰੰਤੂ ਭਰਤੀ ਤੇ ਕੋਈ ਵੀ ਸਟੇ ਨਹੀਂ ਲਗਾਇਆ ਗਿਆ। ਪਰੰਤੂ ਭਰਤੀ ਡਾਇਰੈਕਟੋਰੇਟ ਹੁਣ ਦੋਹਾਂ ਹੀ ਭਰਤੀਆਂ ਵਿੱਚ ਕੈਂਡੀਡੇਟਸ ਨੂੰ ਸਟੇਸ਼ਨ ਅਲਾਟਮੈਂਟ ਕਰਨ ਤੋਂ ਆਨਾਕਾਨੀ ਕਰ ਰਿਹਾ ਹੈ। ਬਹਾਨਾ ਉਹੀ ਲਗਾਇਆ ਜਾ ਰਿਹਾ ਹੈ ਕਿ 17 ਜਨਵਰੀ 2025 ਕੋਰਟ ਕੇਸ ਦੀ ਅਗਲੀ ਸੁਣਵਾਈ ਦੀ ਮਿਤੀ ਤੱਕ ਉਹ ਕੁਝ ਨਹੀਂ ਕਰ ਸਕਦੇ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਹਨਾਂ ਦੋਵਾਂ ਭਰਤੀਆਂ ਵਿੱਚ ਅੜਿੱਕਾ ਪਾਉਣ ਲਈ ਆਖਰ ਜ਼ਿੰਮੇਵਾਰ ਕੌਣ ਹੈ? ਡਿਵਾਈਡ ਐਂਡ ਰੂਲ, ਭਾਵ ਪਾੜੋ ਤੇ ਰਾਜ ਕਰੋ ਦੀ ਨੀਤੀ ਅਪਣਾਉਂਦੇ ਹੋਏ ਸਰਕਾਰ ਇਹਨਾਂ ਭਰਤੀਆਂ ਦੇ ਕੈਂਡੀਡੇਟਸ ਨੂੰ ਹੀ ਜ਼ਿੰਮੇਵਾਰ ਠਹਿਰਾ ਕੇ ਚਾਲ ਚੱਲ ਰਹੀ ਹੈ। ਪ੍ਰਚਾਰ ਇਹ ਕੀਤਾ ਜਾ ਰਿਹਾ ਹੈ ਕਿ ਸਰਕਾਰ ਤਾਂ ਭਰਤੀਆਂ ਪੂਰੀਆਂ ਕਰਨ ਦੇ ਹੱਕ ਵਿੱਚ ਹੈ, ਪਰ ਕੈਂਡੀਡੇਟ ਕਈ ਤਰ੍ਹਾਂ ਦੇ ਕੋਰਟ ਕੇਸ ਭਰਤੀਆਂ ਤੇ ਲਗਾ ਕੇ ਇਸ ਨੂੰ ਪੂਰਾ ਹੋਣ ਵਿੱਚ ਰੁਕਾਵਟ ਬਣ ਰਹੇ ਹਨ। ਦਰਅਸਲ ਜਾਪਦਾ ਇਹੀ ਹੈ ਕਿ ਸਰਕਾਰ ਦੀ ਨੀਅਤ ਸਾਫ਼ ਨਹੀਂ ਹੈ ਤੇ ਖੁਦ ਸਰਕਾਰ ਭਰਤੀਆਂ ਪੂਰੀਆਂ ਕਰਨਾ ਨਹੀਂ ਚਾਹੁੰਦੀ ਤੇ ਇਸ ਦਾ ਜ਼ਿੰਮੇਵਾਰ ਵੀ ਕੈਂਡੀਡੇਟਸ ਨੂੰ ਹੀ ਠਹਿਰਾਉਣ ਦੀ ਗਿਣੀ ਮਿੱਥੀ ਚਾਲ ਚੱਲ ਰਹੀ ਹੈ। ਬਹੁਤ ਸਾਰੇ ਕੈਂਡੀਡੇਟਸ ਦਾ ਤਾਂ ਇਹ ਵੀ ਮੰਨਣਾ ਹੈ ਕਿ ਸਰਕਾਰ ਖੁਦ ਹੀ ਕੁਝ ਉਮੀਦਵਾਰਾਂ ਤੋਂ ਕੋਰਟ ਕੇਸ ਲਗਵਾ ਕੇ ਭਰਤੀਆਂ ਪੂਰੀਆਂ ਕਰਨ ਦੇ ਬਹਾਨੇ ਲੱਭ ਰਹੀ ਹੈ। ETT 5994 ਤੇ ਵੀ ਪੰਜਾਬੀ ਪੇਪਰ ਏ ਸੰਬੰਧੀ ਕਈ COCP ਲੱਗੀਆਂ ਹੋਈਆਂ ਹਨ, ਜਿਨ੍ਹਾਂ ਵਿੱਚੋਂ ਕੁਝ ਦੀ ਸੁਣਵਾਈ ਦੀ ਅਗਲੀ ਮਿਤੀ ਦਸੰਬਰ 2024 ਵਿੱਚ ਤੇ ਕੁਝ ਦੀ ਮਾਰਚ 2025 ਵਿੱਚ ਰੱਖੀ ਗਈ ਹੈ।
ਬਹਾਨਾ ਇਹ ਲੱਭਿਆ ਜਾ ਰਿਹਾ ਹੈ ਕਿ 28 ਜੁਲਾਈ 2024 ਨੂੰ ਦੁਬਾਰਾ ਲਿਆ ਗਿਆ ਪੰਜਾਬੀ ਪੇਪਰ ਏ ਵੀ ਸਿਲੇਬਸ ਅਨੁਸਾਰ ਨਹੀਂ ਸੀ ਲਿਆ ਗਿਆ। ਕੁੱਲ ਮਿਲਾ ਕੇ ਇਹੀ ਕਿਹਾ ਜਾ ਰਿਹਾ ਹੈ ਕਿ ਕਦੇ ਇੱਕ ਬਹਾਨਾ ਲੱਭ ਕੇ ਤੇ ਕਦੇ ਦੂਜਾ ਬਹਾਨਾ ਲੱਭ ਕੇ ਭਰਤੀ ਨੂੰ ਲਟਕਾਇਆ ਜਾ ਰਿਹਾ ਹੈ। ETT 2364 ਤੇ ETT 5994 ਦੇ ਕੈਂਡੀਡੇਟਸ ਕੋਈ ਐਨੇ ਅਣਜਾਣ ਵੀ ਨਹੀਂ ਹਨ ਕਿ ਉਹ ਸਰਕਾਰ ਦੀਆਂ ਅਜਿਹੀਆਂ ਚਾਲਾਂ ਨੂੰ ਸਮਝ ਨਾ ਸਕਦੇ ਹੋਣ। ਇਸੇ ਲਈ ਹੀ ਇਹਨਾਂ ਦੋਹਾਂ ਹੀ ਭਰਤੀਆਂ ਦੇ ਉਮੀਦਵਾਰਾਂ ਨੇ ਇੱਕ ਮੁੱਠ ਹੋਣ ਦਾ ਇੱਕ ਬਹੁਤ ਹੀ ਸੂਝਵਾਨ ਤੇ ਸਿਆਣਪ ਭਰਪੂਰ ਕਦਮ ਚੁੱਕਿਆ ਹੈ ਔਰ ETT 2364 ਤੇ 5994 ਸਾਂਝਾ ਮੋਰਚਾ ਪੰਜਾਬ ਸੰਗਠਿਤ ਕੀਤਾ ਹੈ। ਇਸ ਸਾਂਝੇ ਮੋਰਚੇ ਵੱਲੋਂ 25 ਨਵੰਬਰ 2024 ਨੂੰ ਗੁਰਦੁਆਰਾ ਅੰਬ ਸਾਹਿਬ ਮੋਹਾਲੀ ਵਿਖੇ ਇੱਕ ਸਾਂਝਾ ਜ਼ੋਰਦਾਰ ਐਕਸ਼ਨ ਕਰਨ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ ਤੇ ਕੈਂਡੀਡੇਟਸ ਨੂੰ ਵੱਧ ਚੜ੍ਹ ਕੇ ਇਸ ਪ੍ਰੋਟੈਸਟ ਵਿੱਚ ਸ਼ਾਮਲ ਹੋਣ ਦੀ ਅਪੀਲ ਕੀਤੀ ਗਈ ਹੈ। ਤਵੱਕੋ ਕੀਤੀ ਜਾ ਰਹੀ ਹੈ ਕਿ ਇਸ ਪ੍ਰੋਟੈਸਟ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਕੈਂਡੀਡੇਟਸ ਸ਼ਾਮਲ ਹੋ ਕੇ ਸਰਕਾਰ ਨੂੰ ਸੰਦੇਸ਼ ਦੇਣਗੇ ਕਿ ਭਰਤੀਆਂ ਤੇ ਕੋਈ ਵੀ ਸਟੇ ਨਹੀਂ ਹੈ, ਲਿਹਾਜ਼ਾ ਚੁਣੇ ਗਏ ਉਮੀਦਵਾਰਾਂ ਨੂੰ ਸਟੇਸ਼ਨ ਅਲਾਟ ਕਰਕੇ ਉਹਨਾਂ ਨੂੰ ਸਕੂਲਾਂ ਵਿੱਚ ਜੁਆਇਨ ਕਰਵਾਇਆ ਜਾਵੇ। ਇਸ ਦੇ ਨਾਲ ਹੀ ਐਕਸ ਸਰਵਿਸਮੈਨ ਦੀ ETT 5994 ਭਰਤੀ ਵਿੱਚ ਜੋ ਲਿਸਟ ਡਾਇਰੈਕਟੋਰੇਟ ਵੱਲੋਂ ਰੋਕੀ ਗਈ ਹੈ, ਉਹ ਵੀ ਜਾਰੀ ਕਰਾਉਣ ਦੀ ਮੰਗ ਉਠਾਈ ਜਾਵੇਗੀ। ETT 5994 ਦੀਆਂ ਬੈਕਲੌਗ ਦੀਆਂ 2994 ਪੋਸਟਾਂ ਵੀ ਜਲਦੀ ਡੀ ਰਿਜ਼ਰਵ ਕਰਕੇ ਬਾਕੀ ਰਹਿੰਦੇ ਕੈਂਡੀਡੇਟਸ ਦੀ ਸਿਲੈਕਸ਼ਨ ਲਿਸਟ ਜਾਰੀ ਕਰਨ ਦੀ ਮੰਗ ਵੀ ਉਠਾਈ ਜਾਵੇਗੀ। ਇਸ ਲਈ ਹੀ ETT 2364 ਤੇ 5994 ਸਾਂਝੇ ਮੋਰਚੇ ਦੇ ਆਗੂਆਂ ਨੇ ਵੱਲੋਂ ਸਾਰੀਆਂ ਹੀ ਕੈਟਾਗਰੀਆਂ ਦੇ ਉਮੀਦਵਾਰਾਂ ਨੂੰ, ਭਾਵੇਂ ਉਹ 3000 ਫਰੈਸ਼ ਪੋਸਟਾਂ ਵਾਲੇ ਉਮੀਦਵਾਰ ਸਿਲੈਕਟਡ ਉਮੀਦਵਾਰ ਹੋਣ ਜਾਂ ਫਿਰ ਵਿਦਹੈਲਡ ਵਾਲੇ ਜਾਂ ਫਿਰ ਬੈਕਲੌਗ ਦੀਆਂ 2994 ਪੋਸਟਾਂ ਦੇ ਉਮੀਦਵਾਰ ਹੋਣ, ਉਹਨਾਂ ਸਭ ਨੂੰ ਹੀ ਵੱਡੀ ਗਿਣਤੀ ਵਿੱਚ 25 ਨਵੰਬਰ ਨੂੰ ਮੋਹਾਲੀ ਵਿਖੇ ਕੀਤੇ ਜਾ ਰਹੇ ਪ੍ਰੋਟੈਸਟ ਐਕਸ਼ਨ ਵਿੱਚ ਸ਼ਾਮਲ ਹੋਣ ਲਈ ਜ਼ੋਰਦਾਰ ਅਪੀਲ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਇਹ ਪ੍ਰੋਟੈਸਟ ਦਾ ਇਕੱਠ ਬਹੁਤ ਵੱਡਾ ਹੋਵੇਗਾ, ਜਿਸ ਨਾਲ ਕੈਂਡੀਡੇਟਸ ਦੀ ਰੁਜ਼ਗਾਰ ਪ੍ਰਾਪਤੀ ਦੀ ਹੱਕੀ ਮੰਗ ਪੂਰੀ ਕਰਨ ਲਈ ਸਰਕਾਰ ਮਜਬੂਰ ਹੋ ਜਾਵੇਗੀ, ਕਿਉਂਕਿ ਜਮਾਤ ਕਰਾਮਾਤ ਹੁੰਦੀ ਹੈ ਤੇ ਸਰਕਾਰਾਂ ਨੂੰ ਵੱਡੇ ਇਕੱਠ ਵੇਖ ਕੇ ਝੁਕਣਾ ਹੀ ਪੈਂਦਾ ਹੈ। ਅਜਿਹਾ ਪਿਛਲੀਆਂ ਸਰਕਾਰਾਂ ਵਿੱਚ ਵੀ ਵਾਪਰਦਾ ਆਇਆ ਹੈ ਤੇ ਮੌਜੂਦਾ ਸਰਕਾਰ ਵਿੱਚ ਵੀ ਇਹ ਜ਼ਰੂਰ ਹੀ ਵਾਪਰੇਗਾ, ਇਹ ਸਾਡਾ ਦ੍ਰਿੜ ਵਿਸ਼ਵਾਸ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।